ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਹਰਚੋਕਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ।
ਨਹੀਂ ਨਹੀਂ।
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ, ਤਿੰਨੇ ਹੀ ਬੱਚੇ ਆ ਜੀ, ਜਿਹਦੀ ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ। ਤਸੱਲੀ ਪਰਖ ਤੁਸੀਂ ਕਰੋਗੇ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਭਗਵੰਤ ਸਿੰਘ ਭੰਤਾ ਜੀ।
ਪਿੰਡ ਜੀ?
ਪਿੰਡ ਰਾਮੋਵਾਲਾ ਹਰਚੋਗਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
88729 87331।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ?
ਹਾਂਜੀ, ਤਿੰਨ ਨਗ ਆ ਜੀ।
ਇਧਰੋਂ ਕਾਲੀ ਵੈੜ ਤੋਂ ਸ਼ੁਰੂ ਕਰਦੇ, ਦੰਦੋਂ ਕਿਵੇਂ ਆ ਜੀ?
ਖੀਰੀ ਹੈ ਜੀ।
ਗਾਰੰਟੀ ਹੈ ਜੀ?
ਗਾਰੰਟੀ ਹੈ ਜੀ।
ਵੀਡੀਓ 'ਚ ਪਟਾ ਲੂਗੀ?
ਹਾਂ ਹਾਂ, ਪਟਾ ਲਓ।
ਦਿਖਾਈ ਦਿਓ ਜੀ, ਚੈੱਕ ਹੀ ਕਰਾ ਦਿਓ, ਕਿਉਂਕਿ ਨਾ ਕਿਸੇ ਵੀਰ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਤਾਂ ਫਿਰ ਸੌਖਾ ਰਹਿੰਦਾ। ਲਓ ਜੀ, ਕਰੋ ਚੈੱਕ। ਓਕੇ ਵੀਰੇ, ਝੋਲੀ ਵੀ ਦਿਖਾ ਦੀ ਇਹਦੀ, ਕਿਉਂਕਿ ਮੇਨ ਗੱਲ ਦੰਦਾਂ ਦੀ ਤੇ ਝੋਲੀ ਦੀ ਹੁੰਦੀ। ਪੋੜ ਛਾਂ ਕੋਈ ਨਹੀਂ?
ਨਾ ਨਾ, ਫੋੜ ਛਾਂਗ ਦੀ ਗਾਰੰਟੀ ਹੋਊ ਯਾਰ ਸਾਰੇ।
ਪੂਰਾ ਵੀ ਨੀ। ਥਣ ਬਾਹਲਾ ਟੌਪ ਦਾ ਲੱਗਿਆ ਵਾ, ਪੂਰਾ ਚੰਗਾ।
ਹਾਂ,
ਕੋਈ ਮਿਲਿਆ ਇਹਦਾ ਸੀਮਨ ਰਿਕਾਰਡ?
ਸੀਮਨ ਰਿਕਾਰਡ ਆਪਣੇ ਪਿੰਡੋਂ ਹੀ ਲਈ ਵੀ ਹੈ ਇਹ।
ਲੋਕਲ ਹੀ ਲਈ ਵੀ ਆ।
ਹਾਂ,
ਠੀਕ ਆ ਜੀ, ਤੇ ਡਿਮਾਂਡ ਫਿਰ ਕੱਲੀ ਕੱਲੀ ਦੀ ਕਰਨੀ ਆ ਕਿ ਇਕੱਠੀਆਂ ਦੀ?
ਡਿਮਾਂਡ ਬਾਈ ਜੇ ਤਾਂ ਕਿਸੇ ਨੇ ਤਿੰਨੇ ਇਕੱਠੀਆਂ ਲੈਣੀਆਂ ਉਸ ਹਿਸਾਬ ਨਾਲ ਕਰ ਦਿਆਂਗੇ, ਤੇ ਜੇ ਕਿਸੇ ਨੇ ਇਕੱਲੀ ਇਕੱਲੀ ਲੈਣੀ ਫਿਰ ਉਸ ਹਿਸਾਬ ਨਾਲ।
ਠੀਕ ਹੈ ਜੀ, ਫਿਰ ਉਸ ਹਿਸਾਬ ਨਾਲ ਹੋ ਜੂਗੀ।
ਹਾਂ
ਚਲੋ ਫੋਨ ਤੇ ਹੀ ਹੋਊਗੀ ਡਿਮਾਂਡ?
ਹਾਂ, ਫੋਨ ਤੇ ਕਈ ਵਾਰੀ ਕੋਈ ਵੇਚਣ ਵਾਲਾ ਹੁੰਦਾ ਬੰਦਾ, ਤੇ ਆਪਣੇ ਉਹ ਗੱਲ ਨਹੀਂ ਗੀ ਵੀ ਲੋਕਾਂ ਵਾਂਗੂ 25 25 30 30 ਵਾਲਾ ਕੰਮ ਹੈ ਨਹੀਂਗਾ।
ਠੀਕ ਆ, ਠੀਕ ਆ ਵੀਰੇ, ਤੇ ਠੀਕ ਹੈ ਜੀ, ਜਾਇਜ਼ ਹੀ ਹੋਣਗੇ, ਛੋਟੇ ਭਾਅ ਹੋਣਗੇ, ਉਹ ਤਾਂ ਪੜਦਾ ਕੋਈ ਚਲੋ ਵੇਚਣ ਵਾਲਾ ਲੈ ਜੂ ਭਰਾ।
ਹਾਂ, ਹਿਸਾਬ ਦਾ ਹੀ ਜਾਇਜ਼ ਹੀ ਆ ਜੀ, ਛੋਟੇ ਭਾਅ ਆਪਣੇ ਦਾ ਉਹ। ਹਾਂ, ਵੇਚਣ ਵਾਲਾ ਲੈ ਜੂ।
ਠੀਕ ਆ ਜੀ, 25 30 ਵਾਲਾ ਕੰਮ ਨਹੀਂਗਾ, ਜਾਣੀ 20 ਤੋਂ ਅੰਡਰ ਅੰਡਰ ਵਾਲੇ ਹੀ ਆ।
ਹਾਂ, ਇਹ ਤਾਂ ਨਹੀਂ ਨਹੀਂ, ਹਾਂ ਹਾਂ, ਅੰਡਰ ਅੰਡਰ ਵਾਲਾ ਕੰਮ।
ਤੇ ਆਹ 2 ਨੰਬਰ ਦੇ ਵੀਰੇ ਦੰਦ ਚੈੱਕ ਕਰਾ ਦਿਓ ਜੀ। ਫੋੜ ਛਾਂਗ ਦੀ ਤਿੰਨਾਂ ਦੀ ਗਾਰੰਟੀ ਆ?
ਹਾਂ ਹਾਂ, ਤਿੰਨਾਂ ਦੀ।
ਠੀਕ ਹੈ ਜੀ,
ਇਹਨੇ ਯਾਰ ਕਰਾਉਣੇ ਨਹੀਂ ਗੇ ਕੌਰ।
ਬਸ ਗਾਰੰਟੀ ਹੋਊਗੀ ਆਪਣੀ, ਜ਼ਿੰਮੇਵਾਰੀ ਆ।
ਹਾਂ, ਆਪਣੀ ਗਾਰੰਟੀ ਹੋਊ, ਕੋਈ ਨਹੀਂ। ਹਾਂ, ਜ਼ਿੰਮੇਵਾਰੀ ਆ ਯਾਰ, ਉਹ ਜੀ ਗੱਲ ਹੀ ਨਹੀਂ ਕੋਈ ਯਾਰ।
ਠੀਕ ਆ ਜੀ, ਬਾਈ ਕਹਿੰਦਾ ਆਪਣੀ ਜ਼ਿੰਮੇਵਾਰੀ ਆ, ਦੰਦੋਂ ਖੀਰੀ ਹੋਵੇ।
ਬੱਚੀ ਵੱਛੀ ਦੀ ਆ ਇਹ ਨਾ ਥੋੜੀ ਜਿਹੀ ਉਹ ਚ ਕਰਵਾਈ ਆ, ਡਰਦੀ ਬੜੀ ਆ ਥੋੜੀ ਜਿਹੀ, ਹੋਰ ਕੋਈ ਚੱਕਰ ਨਹੀਂ।
ਠੀਕ ਆ ਜੀ, ਬਾਕੀ ਝੋਲੀ ਇਹਦੇ ਫੋੜ ਛਾਂਗ ਵੀ ਨਹੀਂ ਕੋਈ ਵੀਰੇ?
ਨਾ ਨਾ, ਫੋਰ ਛਾਂਗ ਦੀ ਗਾਰੰਟੀ ਹੋਊ ਯਾਰ ਬਾਈ।
ਬਾਕੀ ਵੀਰੇ ਜਿਹੜਾ ਸੱਜਣ ਲੈ ਕੇ ਜਾਊਗਾ ਚਾਹੇ ਉਦੋਂ ਚਲੋ ਨੂੜ ਕੇ ਆਪਦੇ ਚੈੱਕ ਕਰ ਲੂਗਾ, ਹੁਣ ਵੀਡੀਓ ਬਣਾਉਣੀ ਕਰਕੇ ਤੇ ਤਾਂ ਆਪਾਂ ਬਾਹਲਾ ਤੰਗ ਨਹੀਂ ਕੀਤਾਗਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਤੁਹਾਨੂੰ ਦੱਸਿਆ ਫੋਨ ਤੇ ਕਰਾਂਗੇ ਸਾਰੀਆਂ ਦੀਆਂ, ਤੇ ਹੋਊਗੀ ਜਾਇਜ਼ ਜੀ।
ਫੋਨ ਤੇ ਜੀ। ਠੀਕ ਹੈ ਜੀ, ਤੇ ਠੀਕ ਆ। ਆਹ ਬੱਚਾ ਬਾਹਲਾ ਖੂਬਸੂਰਤ ਲਈ ਫਿਰਦਾ ਜੀ, ਇਹ ਤਾਂ ਹੈ ਹੀ ਛੋਟਾ ਬੱਚਾ ਵਿਚਾਰਾ, ਝੋਲੀ ਬੜੀ ਟੌਪ ਦੀ ਹੈ ਜੀ, ਰੰਗ ਪ੍ਰਿੰਟ ਵੀ ਪੂਰਾ ਚੰਗਾ ਜੀ, ਬਾਕੀ ਫੇਸ ਕੁਆਲਿਟੀ ਸੋਹਣੀ।
ਇਹ ਵੀ ਖੀਰਾ ਜੀ। ਹਾਂਜੀ, ਇਹਦਾ ਵੇਖ ਲੈ ਬਾਈ, ਝੋਲੀ ਵੇਖ ਲੈ ਇਹਦੀ। ਹਾਂ ਹਾਂ, ਇਹ ਪਟਾ ਲੈਂਦੀ ਹੈ।
ਠੀਕ ਹੈ ਜੀ,
ਵੇਖ ਲੈ।
ਲਓ ਜੀ, ਉਹਦੇ ਇੱਕ ਦੇ ਰਹਿੰਦੇ ਆ, ਉਹ ਤੁਸੀਂ ਆਪਦਾ ਚੈੱਕ ਕਰਕੇ ਲੈ ਜਾਓ ਜੀ। ਡਿਮਾਂਡ ਹੈ ਤਿੰਨਾਂ ਦੀ ਫੋਨ ਤੇ ਰਹਿਣ ਵਾਲੀ ਆ, ਪਰ ਬਾਈ ਕਹਿੰਦਾ ਉਵੇਂ ਨਹੀਂ ਬਈ 25 25 30 30 ਹਜ਼ਾਰ ਲਵਾਂਗੇ, ਜਾਇਜ਼ ਹੋਊਗੀ ਜਿਹੜੀ ਵੀ ਹੋਊਗੀ ਡਿਮਾਂਡ, ਉਹ ਕਿਹੜਾ ਫੋਨ ਲਾ ਲਿਓ, ਬਾਕੀ ਨੰਬਰ ਸਕਰੀਨ ਤੇ ਲਗਾਤਾਰ
ਆਹ ਵੱਛੀ ਦਾ ਆਪਾਂ ਸਾਰਾ ਕੁਝ ਦੱਸਾਂਗੇ।
ਇਹਦਾ ਰਿਕਾਰਡ ਮਿਲੂਗਾ।
ਹਾਂ, ਪਿੰਡ ਵੀ ਦੱਸ ਦਿਆਂਗੇ, ਘਰ ਵੀ ਦੱਸ ਦਿਆਂਗੇ, ਸਾਰਾ ਕੁਝ ਦੱਸ ਦਿਆਂਗੇ।
ਠੀਕ ਹੈ ਜੀ,
ਜਾ ਕੇ ਫਾਰਮ ਦੇ ਵਿੱਚੋਂ ਲਈ ਆਪਾਂ, ਤੇ ਜਾ ਕੇ ਅਗਲਾ ਗਾਂ ਵੀ ਵੇਖ ਸਕਦਾ।
ਠੀਕ ਹੈ ਜੀ, ਇਹਦੀ ਮਾਂ ਜੀ।
ਹਾਂ, ਇਹਦੀ ਮਾਂ ਆਪਾਂ ਬੰਦਿਆਂ ਨੂੰ ਦੱਸ ਕੇ ਲਿਆਂਦੀ ਆ।
ਠੀਕ ਹੈ ਜੀ,
ਮੈਂ ਕਿਹਾ ਜੇ ਕੋਈ ਬੰਦਾ ਆਊਗਾ ਝੂਠ ਨਹੀਂ ਮਾਰਨਾ, ਸੱਚ ਦੱਸਣਾ।
ਹਾਂਜੀ, ਠੀਕ ਹੈ ਜੀ,
ਹਾਂ, ਉਹ ਕਹਿੰਦੇ ਕੋਈ ਗੱਲ ਨਹੀਂ ਬਾਈ ਜੀ, ਸਾਨੂੰ ਇਹ ਤੇ ਕੋਈ ਦੁੱਖ ਨਹੀਂਗਾ।
ਠੀਕ ਹੈ ਜੀ।
ਹਾਂ।
ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।